ਮੇਰੀ ਗੱਲ ਸੁਣ ਪਹਿਲਾਂ, ਇਹ ਸਾਡੀ ਐਕਸਰਸਾਈਜ਼ ਦੀ ਮੀਟਿੰਗ ਸੀਗੀ, ਪਹਿਲਾਂ ਗੱਲ ਸੁਣ ਲੈ।
ਇੱਕ ਮਿੰਟ ਜਾਓ, ਬੋਲੋ ਨਾ ਕੋਈ, ਮੈਂ ਕਲੀਅਰ ਕਰਦਾ।
ਮੀਟਿੰਗ ਸੀ ਸਾਡੀ ਐਕਸਰਸਮੈਨ ਦੀ ਛਾਉਣੀ, ਠੀਕ ਹੈ ਨਾ?
ਹਾਂਜੀ, ਹਾਂਜੀ।
ਅਸੀਂ ਵਾਪਸ ਆ ਰਹੇ ਸੀ, ਇਹ ਗੱਡੀ ਉੱਤਰ ਆਈ, ਉਦੋਂ ਇਹ
ਹਾਂਜੀ। ਚਲੋ ਚਲੋ ਚਲੋ, ਠੀਕ ਆ, ਮੰਨ ਗਏ।
ਔਰ ਅਸੀਂ ਹਾਂ।
ਆ ਕੌਣ ਆ? ਆ ਕੌਣ ਆ? ਆ ਦਫ਼ਤਰਾਂ ਨਾ ਆ ਕੌਣ ਆ? ਇਹ ਕੌਣ ਆ? ਘਰੇ ਬੈਠਾ ਲਿਆਂਦਾ ਨਹੀਂ ਉਹ, ਲੁਧਿਆਣੇ ਭੇਜਦਾ ਅੱਜ। ਕਿਉਂ ਭੇਜਿਆ? ਰਾਤ ਨੂੰ ਮੀਟਿੰਗਾਂ ਰੱਖੀਆਂ ਵੇ, ਸਰਪੰਚ ਮੌਜੂਦਾ ਹੋਵੇ ਨਾ ਇੱਥੇ।
ਸਾਨੂੰ ਦੱਸ
ਸਾਨੂੰ ਦਫ਼ਤਰ ਅਸੀਂ ਵਿਰੋਧ ਨਹੀਂ ਕੀਤਾ ਅਸੀਂ ਪਾਰਟੀ ਨਾਲ ਅੱਜ ਵੀ ਗੱਲਾਂ ਕਰਦੇ ਫਿਰਦੇ ਆ।
ਯਾਰ,
ਫਿਰ ਸਟੈਂਡ ਕਲੀਅਰ ਕਰ ਦੋ, ਸਟੈਂਡ ਕਲੀਅਰ।
ਤੁਸੀਂ ਉਹ ਸੇਖੋਂ ਝੰਡੇ ਤੁਸੀਂ ਚੱਕੀ ਫਿਰਦੇ।
ਚੱਕੇ ਆ,
ਚੱਕੇ ਆ, ਅਸੀਂ ਤਾਂ ਪਾਰਟੀ ਮਗਰ ਸਿੱਖੋ ਦੇ ਸਿੱਖੋ ਦੇ ਜਿੰਦਾਬਾਦ ਸਿੱਖੋ।
ਵੇਖ ਲਾਂਗੇ ਆਪਾਂ, ਬਾਅਦ ਚ ਵੇਖ ਲਾਂਗੇ,
ਜੋ ਮਰਜ਼ੀ ਵੇਖ ਲਓ ਸਾਡੇ ਨਾਲ,
ਅਸੀਂ ਤਾਂ ਤਾਂ ਚੱਕੇ ਝੰਡੇ, ਸਾਨੂੰ ਇਹਨਾਂ ਨੇ ਧੱਕੇ ਮਾਰੇ ਆ। ਅਸੀਂ ਤਾਂ ਆਪਣੀ ਮਰਜ਼ੀ ਨਾਲ ਚੱਕੇ ਨਹੀਂ।
ਕੀ ਆ
ਝੰਡੇ ਤੁਸੀਂ ਚੱਕੀ ਫਿਰਦੇ ਹੋ, ਝੰਡੇ ਤੁਸੀਂ ਚੱਕੀ ਫਿਰਦੇ ਹੋ, ਸਾਨੂੰ ਤੁਸੀਂ
ਸਾਨੂੰ ਤਾਂ ਇਹਨਾਂ ਨੇ ਧੱਕੇ ਮਾਰੇ ਕਰਕੇ ਚੱਕੇ ਆ ਅਸੀਂ ਤਾਂ। ਜਦੋਂ ਇਹਨਾਂ ਨੇ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਤਾ।
ਇੱਕ ਦਿਨ ਦਫ਼ਤਰ 'ਚ ਹੀ ਵੜੇ ਜਾ ਕੇ ਉੱਥੇ।
ਗੱਲ ਤਾਂ ਇਹ ਕਰਦੇ ਬੰਦੇ ਦਾ ਤੇਰਾ ਮੁੰਡਾ ਵਿਹਲਾ ਹੀ ਜਾ ਕੇ ਬਹਿ ਜਾਂਦਾ।
ਠੀਕ।
ਯਾਰ, ਆਪਣੀ ਗੱਡੀ ਦੀ ਚਾਬੀ ਕਿੱਥੇ?
ਸਾਰੇ ਬਾਈ ਹੁਣ ਝੰਡੇ ਹੁਣ ਚੱਕੇ ਅਜੇ ਹੁਣ
ਇਹਨੂੰ ਪੁੱਛ ਲੈ ਕਿੱਥੇ ਡਰਾਈਵਰਾਂ ਕੋਲ ਪੁੱਛ ਚਾਬੀ ਕਿੱਥੇ ਹੈ ਐਮਐਲਏ ਦੀ ਗੱਡੀ ਦੀ। ਹੁਣ ਤੇ ਗਾਂਹ ਕਰਾਵੇ ਗੱਡੀ ਯਾਰ, ਚਾਬੀ ਦੇਈ ਗੱਡੀ ਦੀ ਯਾਰ।
ਅਜੇ ਨਾ ਆਪਣੇ ਗੱਡੀ ਖੜੀ ਸੇਖੋਂ ਦੀ ਇੱਥੇ ਆ ਕੇ
ਗੱਲ ਹੀ ਕਰਨੀ ਯਾਰ, ਅਸੀਂ ਮੂੰਹ ਤੇਰੀ ਪਾਈ ਕੀ ਕਰੀ ਜਾਂਦਾ ਤੂੰ? ਵਿਚਾਲੇ ਕਿਉਂ ਵੜਿਆ ਖੜਾ ਹੈ? ਮੂੰਹ ਪਾਇਆ ਉਹੀ ਐਮਐਲਏ ਅਸੀਂ ਬਣਾਇਆ ਐਮਐਲਏ।
ਮੈਂ ਤੈਨੂੰ ਕੀ ਆਖਿਆ?
ਉਹ ਅਸੀਂ ਐਮਐਲਏ ਬਣਾਇਆ।
ਮੈਂ ਤਾਂ ਕੁਝ ਨਹੀਂ ਆਖਿਆ ਤੈਨੂੰ।
ਇਹ ਤਾਂ ਪਾਰਟੀ 'ਚ ਵੀ ਹੈ ਨਹੀਂ, ਜਦੋਂ ਅਸੀਂ ਮੁੱਲ ਬੰਨਦੇ ਫਿਰਦੇ ਪਾਰਟੀ ਬਾਅਦ ਚ ਆਏ ਪਾਰਟੀ 'ਚ।
ਤੇਰਾਂ ਦੇ ਨਾਲ ਤੁਰੇ ਫਿਰਦੇ। ਤੇਰਾਂ ਦੇ। ਮੈਂ ਆਖਿਆ ਤੈਨੂੰ ਕੁਝ ਨਹੀਂ? ਮੇਰੇ ਨਾਲ
ਗੱਲ ਹੀ ਪਾਰਟੀ 'ਚ ਬਾਅਦ ਚ ਆਏ ਸਾਡੇ ਨਾਲੋਂ। ਗੁੱਸਾ ਆਉਂਦਾ ਯਾਰ, ਅਸੀਂ ਗੱਲ ਹੀ ਕਰਦੇ, ਅਸੀਂ ਮੂੰਹ 'ਚ ਪਾਉਣੇ। ਅਸੀਂ ਭਰਾ ਮੰਨਿਆ ਸੀ, ਪਰ ਸਾਡੀ ਕਦਰ ਨਹੀਂ ਪਈ ਕੋਈ।
ਗੱਲ ਸੁਣੋ ਯਾਰ, ਮੈਨੂੰ ਪਤਾ ਹੈ, ਮੈਨੂੰ ਹੈਗਾ ਪਤਾ। ਮੈਂ ਨਹੀਂ ਬੱਚਾ ਹਾਲ ਵੇਖੋ ਤਿੰਨਾਂ ਬੱਚਿਆਂ ਦੇ।
ਮੈਂ ਮੈਂ ਤੁਹਾਨੂੰ ਗੱਲ ਦੱਸਾਂ,
ਇੱਕ ਮਿੰਟ ਮੇਰੀ ਗੱਲ, ਓਏ ਇੱਕ ਮਿੰਟ, ਮੈਂ ਇੱਕ ਮਿੰਟ ਯਾਰ। ਸਰਪੰਚੀ ਇਲੈਕਸ਼ਨ ਚ ਮੈਂ ਤੁਹਾਡੇ ਕਿਸੇ ਦੇ ਉਲਟ ਰਿਹਾ ਕੰਮ।
ਤੁਸੀਂ ਖੁਦ ਕਿਹਾ ਸਾਨੂੰ, ਤੁਸੀਂ ਖੁਦ ਕਿਹਾ, ਤੁਸੀਂ ਤੁਸੀਂ ਹਾਂ ਨਹੀਂ ਕਿਹਾ ਨਾ ਪਚਾਸੀ ਪਰਸੈਂਟ, ਤੇ ਫਿਰ ਤੁਸੀਂ ਇਹ ਗੱਲ ਕਹੀ ਆ ਵੀ ਢਾਈ ਢਾਈ ਸਾਲੀ ਕਰਾ ਦੇਣਾ। ਮੈਂ ਕਿਹਾ ਨਾ ਤੁਸੀਂ ਅਸੀਂ ਇਲੈਕਸ਼ਨ ਮੰਗਾਈ, ਤੁਸੀਂ ਸਹੁੰ ਖਾਧੀ ਸੀ ਗੁਰਦੁਆਰੇ ਆ ਮੰਦਰ
ਇਲੈਕਸ਼ਨ ਕਿਉਂ ਨਹੀਂ ਕਰਾਇਆ?
ਗੁਰਦੁਆਰੇ ਕੀ ਗੱਲ ਹੋਈ ਸੀ? ਮੈਂਬਰ ਪੰਚਾਇਤ ਆ ਇਹ।
ਪਹਿਲਾਂ
ਮੈਂ ਅੱਜ ਵੀ, ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਆਪਾਂ ਹੁਣੇ ਚੱਲਦੇ ਗੁਰੂ ਘਰ, ਆਪਾਂ ਹੁਣੇ ਚੱਲਦੇ ਔਰ ਮੈਂ ਇੱਕ ਮਿੰਟ, ਮੈਂ ਸੌ
ਹਾਂ, ਚਲੋ।
ਯਾਰ ਵੈਨ ਆ ਗਈ ਸਕੂਲ ਵਾਲੀ ਯਾਰ।
ਵੈਨ
ਖਾਲੀ ਆ,
ਖਾਲੀ ਆ।
ਅੱਜ ਐਤਵਾਰ।
ਇਲੈਕਸ਼ਨ ਤੇ ਸੋਧਾ ਹੈ ਉੱਥੇ।
ਨਹੀਂ ਨਹੀਂ, ਅਸੀਂ ਨਹੀਂ ਸਾਥ ਦਿੰਦੇ। ਸਾਰੀ ਦਿਹਾੜੀ ਪਾਰਟੀ ਨਾਲ ਅੱਜ ਵੀ ਖੜੇ ਆ, ਪਰ ਪਾਰਟੀ ਨਾਲ ਖੜੇ ਆ, ਪਰ ਆਹ ਸਿਸਟਮ 'ਚ ਨਹੀਂ ਖੜੇ ਅਸੀਂ। ਜਿਹੜਾ ਸਿਸਟਮ 'ਚ ਸਾਨੂੰ ਫਲਤ
ਤੁਸੀਂ ਬਣਾਤਾ ਨਾ ਜਿਹੜਾ ਜਿਹੜਾ ਤੁਸੀਂ ਬਣਾ ਤੁਸੀਂ ਬਣਾਇਆ ਬਿਲਕੁਲ, ਅਸੀਂ ਮੂੰਹ ਤੇ ਕਵਾਂਗੇ, ਆਹ ਹੀ ਸਾਡੇ ਚ ਕੁਆਲਿਟੀ ਹੈ।
ਨਹੀਂ ਸਕਦੇ। ਵੀ ਜਾਓ, ਭਾਜੋ ਦਫ਼ਤਰੋਂ ਬਾਹਰ।